ਪਹਿਲਾਂ ਤਾਂ ਮੈਂ ਸਾਰੇ ਭੈਣ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਵਾਂਗੀ ਔਰ ਉਸ ਤੋਂ ਬਾਅਦ ਮੈਂ ਇਹ ਕਹਿਣਾ ਚਾਹਾਂਗੀ ਕਿ ਆਪਣੇ ਭੈਣ ਭਰਾਵਾਂ ਨੂੰ ਕਿ ਕਦੇ ਵੀ ਜੇ ਕੋਈ ਸਰੀਰ ਦੇ ਵਿੱਚ ਘਾਟ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਘਾਟ ਸਾਨੂੰ ਹੈ, ਤਾਂ ਉਹਨੂੰ ਕਦੇ ਵੀ ਆਪਣੀ ਦਿਵਿਆਂਗਤਾ ਨਾ ਸਮਝੀ ਜਾਵੇ। ਜਿੰਨੀ ਦੇਰ ਤੱਕ ਸਾਡਾ ਮਨ ਦਿਵਿਆਂਗ ਨਹੀਂ ਹੁੰਦਾ, ਅਸੀਂ ਦਿਵਿਆਂਗ ਨਹੀਂ ਹੁੰਦੇ। ਤਾਂ ਕੋਈ ਵੀ ਇਨਸਾਨ ਇਸ ਦੁਨੀਆ ਦੇ ਉੱਪਰ ਸੰਪੂਰਨ ਨਹੀਂ ਹੈ, ਸਾਡੇ ਸਾਰਿਆਂ ਦੇ ਵਿੱਚ ਕੋਈ ਨਾ ਕੋਈ ਘਾਟ ਹੈ। ਔਰ ਪੰਜਾਬ ਸਰਕਾਰ ਦਾ ਇਹੀ ਉਪਰਾਲਾ ਕਿ ਅਸੀਂ ਸਾਰਿਆਂ ਨੂੰ ਆਪਣੇ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜੀਏ ਔਰ ਇਸ ਨੂੰ ਜੋੜਦੇ ਹੋਏ ਅੱਜ ਅਸੀਂ ਇਸ ਕੈਂਪ ਦਾ ਹਿੱਸਾ ਬਣਾਇਆ ਰੁਜ਼ਗਾਰ ਕੈਂਪ, ਜਿਹਦੇ ਵਿੱਚ ਅਸੀਂ ਇਹਨਾਂ ਭੈਣ ਭਰਾਵਾਂ ਲਈ ਵਿਸ਼ੇਸ਼ ਮੌਕੇ ਦਿੱਤੇ ਕਿ ਇਹਨਾਂ ਨੂੰ ਕਿਸੇ ਰੁਜ਼ਗਾਰ ਵੱਲ ਲੈ ਕੇ ਜਾਈਏ। ਅਸੀਂ ਜੋ ਇਹਨਾਂ ਲਈ ਸਕੀਮਾਂ ਲੈ ਕੇ ਆ ਰਹੇ ਹਾਂ, ਉਹ ਲੋਕਾਂ ਤੱਕ ਜਨਤਕ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਸਕੀਮਾਂ ਦਾ ਲਾਭ ਇਹ ਭੈਣ ਭਰਾ ਉਠਾ ਸਕਣ, ਇਹਨਾਂ ਦੇ ਬੱਚੇ ਉਠਾ ਸਕਣ, ਤਾਂ ਕਿ ਜ਼ਿੰਦਗੀ ਦੇ ਵਿੱਚ ਜਿੱਥੇ ਕਿਤੇ ਔਕੜਾਂ ਆਉਂਦੀਆਂ, ਉੱਥੇ ਪੰਜਾਬ ਸਰਕਾਰ ਉਹਨਾਂ ਔਕੜਾਂ ਦਾ ਹੱਲ ਕਰੇ।
ਕੁਛ ਹੈਂਡੀਕੈਪ ਸਪੋਰਟਸ ਕੋਟੇ ਦੇ ਵਿੱਚ ਵੀ ਕੁਝ ਕਈ ਨੇ ਆਪਣਾ ਨਾਮ ਕਮਾਇਆ, ਕਿ ਉਹਨਾਂ ਲਈ ਵੀ ਕੁਝ ਖਾਸ ਸਕੀਮ ਹੈ?
ਬਿਲਕੁਲ ਜੀ, ਅਸੀਂ ਇਸ ਤੋਂ ਪਹਿਲਾਂ ਹੀ ਜੋ ਭੈਣ ਭਰਾ ਇੱਥੇ ਆਏ ਸੀ ਔਰ ਸਪੋਰਟਸ ਕੋਟੇ ਵਾਲੇ ਸੀਗੇ, ਉਹ ਕਹਿ ਕੇ ਗਏ ਕਿ ਇਸ ਤੋਂ ਪਹਿਲਾਂ ਸਰਕਾਰ ਨੇ ਕਦੇ ਉਪਰਾਲੇ ਹੀ ਨਹੀਂ ਕੀਤੇ ਕਿ ਇਹਨਾਂ ਨੂੰ ਵੀ ਅਸੀਂ ਇਹਨਾਂ ਦੇ ਟੈਲੈਂਟ ਨੂੰ ਵੀ ਉਭਾਰੀਏ।
ਜੀ, ਗੇਮ ਵੀ ਪਹਿਲੀ ਵਾਰ ਹੋਈ ਹੈ ਪੈਰਾ ਵਾਲੀ।
ਬਿਲਕੁਲ ਜੀ, ਬਿਲਕੁਲ। ਪੈਰਾਲੰਪਿਕ ਜਿਹੜੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਈ ਗਈ, ਇਹ ਵਿਸ਼ੇਸ਼ ਉਪਰਾਲਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਹੀ ਕਰਾਇਆ ਗਿਆ ਔਰ ਅਸੀਂ ਇਹਨਾਂ ਵਾਸਤੇ ਵੀ ਹੋਰ ਬਣਦੀਆਂ ਸਕੀਮਾਂ ਅਸੀਂ ਸੋਚ ਰਹੇ ਹਾਂ ਕਿ ਇਹਨਾਂ ਨੂੰ ਹੋਰ ਕਿਵੇਂ ਅੱਗੇ ਵਧਾਇਆ ਜਾਵੇ। ਸੋ ਇਹਨਾਂ ਵਾਸਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਕੀਮਾਂ ਲੈ ਕੇ ਆਵਾਂਗੇ।
ਮੈਮ, ਦਿਵਿਆਂਗ ਲੋਕਾਂ ਦੀ ਇੱਕ ਹੋਰ ਮੰਗ ਹੈਗੀ ਹੈ ਕਿ ਜਿਹੜੇ ਆਫੀਸਰ ਲੈਵਲ ਦੇ ਜਿਹੜੇ ਆਈਏਐਸ ਜਾਂ ਆਈਪੀਐਸ ਅਧਿਕਾਰੀਆਂ ਜਿਹੜੇ ਦਫ਼ਤਰ ਨੇ, ਉਹ ਗਰਾਊਂਡ ਲੈਵਲ ਤੇ ਹੋਣੇ ਚਾਹੀਦੇ ਆ, ਗਰਾਊਂਡ ਫਲੋਰ ਤੇ ਹੋਣੇ ਚਾਹੀਦੇ ਆ, ਮਤਲਬ ਉਹਨਾਂ ਨੂੰ ਉੱਪਰਲੀਆਂ ਮੰਜ਼ਲਾਂ ਤੇ ਜਾਣ 'ਚ ਦਿੱਕਤ ਆਉਂਦੀ ਹੈ।
ਬਿਲਕੁਲ ਜੀ, ਔਰ ਸਿਪਟਾ ਸਕੀਮ ਜਿਹੜੀ ਸਾਡੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦਾ ਇੱਕ ਪਾਰਟ ਹੈ, ਉਹਦੇ ਰਾਹੀਂ ਅਸੀਂ ਬਿਲਡਿੰਗ ਨੂੰ ਅਸੈਸਿਬਲ ਬਣਾਉਂਦੇ ਹਾਂ, ਉਹਨਾਂ 'ਚ ਲਿਫਟਾਂ ਲਾਉਣੀਆਂ, ਉਹਦੇ 'ਚ ਰੈਂਪ ਲਾਉਣੀਆਂ, ਉਹ ਸਾਰਾ ਕੁਝ ਅਸੀਂ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਮੰਗ ਕੀਤੀ ਔਰ ਪੰਜਾਬ ਸਰਕਾਰ ਤੋਂ ਵੀ ਅਸੀਂ ਗ੍ਰਾਂਟ ਲੈ ਕੇ ਉਹਨਾਂ ਨੂੰ ਹੋਰ ਅਸੈਸਿਬਲ ਬਣਾਵਾਂਗੇ। ਔਰ ਜਿੱਥੇ ਕਿਤੇ ਵੀ ਇਹ ਲੱਗਦਾ ਕਿ ਉੱਪਰਲੀਆਂ ਮੰਜ਼ਲਾਂ ਤੇ, ਉਹਦੇ ਲਈ ਅਸੀਂ ਵਿਸ਼ੇਸ਼ ਇੱਕ ਚਿੱਠੀ ਕੱਢ ਕੇ ਵੀ ਉਹਨੂੰ ਅਸੀਂ ਹੱਲ ਕਰ ਸਕਦੇ ਹਾਂ।
ਮੈਮ, ਵਿਕਲਾਂਗ ਲੋਕਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਤਰੱਕੀਆਂ ਦੇਣ ਦੇ ਵਿੱਚ ਕਾਫੀ ਪਰੇਸ਼ਾਨੀ ਲੋਕ ਯੂਨੀਵਰਸਿਟੀ ਮੰਨ ਨਹੀਂ ਰਹੀ, ਉਸ ਚੀਜ਼ ਨੂੰ ਕਿਵੇਂ?
ਦੇਖੋ, ਮੇਰੇ ਕੋਲ ਥੋੜਾ ਇੱਕ ਹਫ਼ਤਾ ਵੀ ਨਹੀਂ ਹੋਇਆ ਹਲੇ ਮੀਟਿੰਗ ਕਰਕੇ ਗਏ ਆ ਔਰ ਅਸੀਂ ਪੰਜਾਬੀ ਯੂਨੀਵਰਸਿਟੀ ਨੂੰ ਚਿੱਠੀਆਂ ਵੀ ਕੱਢੀਆਂ ਨੇ ਕਿ ਜਿਸ ਤਰ੍ਹਾਂ ਤਰੀਕੇ ਨਾਲ ਉਹਨਾਂ ਨੇ ਤਰੱਕੀਆਂ ਦੇ ਉੱਪਰ ਰੋਕ ਲਗਾਈ ਹੈ, ਅਸੀਂ ਉਹਨਾਂ ਤੇ ਐਕਸ਼ਨ ਵੀ ਲਵਾਂਗੇ। ਕਿਸੇ ਵੀ ਦਿਵਿਆਂਗ ਦਾ ਹੱਕ ਮਾਰਿਆ ਨਹੀਂ ਜਾਊ।
ਮੈਮ, ਇੱਕ ਜਿਹੜੇ ਵਿਕਲਾਂਗ ਲੋਕ ਨੇ, ਉਹਨਾਂ ਦੇ ਨਾਮ ਤੇ ਜਿਹੜੀ ਜਦੋਂ ਕੋਈ ਪ੍ਰਾਪਰਟੀ ਲੈਂਦੇ ਆ ਤਾਂ ਵਿਕਲਾਂਗ ਲੋਕਾਂ ਦੀ ਇੱਕ ਇਹ ਵੀ ਡਿਮਾਂਡ ਹੈਗੀ ਹੈ ਕਿ ਉਹਨਾਂ ਨੂੰ ਦੋ ਪਰਸੈਂਟ ਦਾ ਜਿਹੜਾ ਹੈਗਾ ਲੈਸ ਹੋਣੀ ਚਾਹੀਦੀ।
ਜਿਵੇਂ ਜਿਵੇਂ ਇਹ ਡਿਮਾਂਡਾਂ ਆਉਂਦੀਆਂ ਜਾਂਦੀਆਂ, ਅਸੀਂ ਇਹਦੇ ਤੇ ਪ੍ਰੋਸੀਡ ਕਰਨਾ ਸ਼ੁਰੂ ਕਰ ਦਿੰਦੇ ਹਾਂ ਔਰ ਇਹਦੇ ਤੇ ਵੀ ਅਸੀਂ ਜਿਹੜੀ ਅੱਗੇ ਫਾਈਲ ਤੋਰੀ ਹੋਈ ਹੈ, ਇਹਦੇ ਤੇ ਵੀ ਤੋਰੀ ਹੋਈ ਹੈ, ਵਹੀਕਲਸ ਤੇ ਜਿਹੜੀ ਟੈਕਸ ਹੈ ਉਹਦੇ ਛੋਟ ਲਈ ਵੀ ਤੋਰੀ ਹੋਈ ਹੈ। ਸੋ ਬਹੁਤ ਕੁਝ, ਜਿੰਨਾ ਟਾਈਮ ਹੈ, ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਉਪਰਾਲੇ ਨਾਲ ਲੱਗੇ।
ਤੇ ਹੋਰ ਸਾਰੇ ਪਤਵੰਤੇ ਸੱਜਣ ਤੇ ਆ ਪਿਆਰੇ ਦਿਵਿਆਂਗ ਭਾਈਓ ਤੇ ਬਹਿਨੋਂ, ਜੋ ਅੱਜ ਇਸ ਅੰਤਰਰਾਸ਼ਟਰੀ ਦਿਵਾ- ਦਿਵਿਆਂਗ ਦਿਵਸ, ਜੋ ਕਿ ਅਸੀਂ ਤੀਹ ਦਸੰਬਰ ਨੂੰ ਮਨਾ ਮਨਾ ਰਹੇ ਹੈਗੇ, ਉਸ ਵਿੱਚ ਸ਼ਰੀਕ ਹੋਏ ਨੇ। ਮੈਂ ਸਭ ਦਾ ਸਭ ਨੂੰ ਜੀ ਆਇਆਂ ਆਖਦਾ ਹਾਂ। ਅੱਜ ਪੂਰੇ ਵਿਸ਼ਵ ਵਿੱਚ ਅੰਤਰਰਾਸ਼ਟਰੀ ਦਿਵਿਆਂਗ ਦਿਵਸ ਦਾ ਆਯੋ- ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦਾ ਮਕਸਦ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਤੇ ਲੋਕਾਂ ਲਈ ਸਮਾਜ ਵਿੱਚ ਹਮਦਰਦੀ ਦੀ ਭਾਵਨਾ ਰੱਖਦੇ ਹੋਏ ਉਹਨਾਂ ਦਰਪੇਸ਼ ਚੁਣੌਤੀਆਂ ਨੂੰ ਸਮਝਣ ਅਤੇ ਹੱਲ ਕਰਨ ਲਈ ਸਹਿਯੋਗ ਦੇਣ ਦਾ ਸੰਦੇਸ਼ ਦੇਣਾ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਮਾਜਿਕ ਸੁਰੱਖਿਆ ਤੇ
ਹਾਂਜੀ।
ਕੀ ਨਾਂ ਹੈ?
ਸਮੀਰ ਸਿੰਘ।
ਕਿੱਥੋਂ ਆਏ ਹੋ?
ਕਾਸਮ ਭੱਟੀ ਤੋਂ।
ਅੱਜ ਇੱਥੇ ਆਏ ਹੋ, ਕੀ ਸਮ- ਅਹ ਸਮੱਸਿਆ ਕੀ ਆ ਰਹੀ ਹੈ ਤੁਹਾਨੂੰ?
ਬੈਟਰੀ ਸਾਈਕਲ ਬਾਰੇ ਤਾਂ ਸਕੂਲ ਜਾ ਸਕੀਏ।
ਕਿਹੜੀ ਕਲਾਸ ਪੜ੍ਹਦਾ?
ਦਸਵੀਂ।
ਹਲੇ ਬਸ ਇਸੇ ਰੇਹੜੀ ਤੇ ਜਾਂਦੇ ਹੋ?
ਹਾਂਜੀ।
ਬੋਲ ਰਿਹਾ ਜੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਸਮੀਤ ਸਿੰਘ ਗਿੱਲ ਹੈ ਜੀ। ਮੈਂ ਡਾਕਟਰ ਅੰਬੇਦਕਰ ਅਪਾਹਜ ਵੈਲਫੇਅਰ ਸੁਸਾਇਟੀ ਜ਼ਿਲ੍ਹਾ ਪ੍ਰਧਾਨ ਬੋਲ ਰਿਹਾ ਜੀ।
ਤੁਹਾਡੀ ਸੁਸਾਇਟੀ ਵੱਲੋਂ ਅਹ, ਵਿਕਲਾਂਗਾਂ ਦੀ ਸਹਾਇਤਾ ਲਈ ਕੀ ਕੀ ਕੰਮ ਕੀਤੇ ਜਾਂਦੇ?
ਸਾਡੀ ਸੁਸਾਇਟੀ ਵੱਲੋਂ ਵਿਕਲਾਂਗਾਂ ਲਈ ਬਹੁਤ ਅ, ਕੰਮ ਕੀਤੇ ਜਾ ਰਹੇ, ਜਿਵੇਂ ਅੰਗਹੀਣਾਂ ਨੂੰ ਪੈਨਸ਼ਨ ਅ, ਪ੍ਰਦਾਨ ਕਰਾਉਣਾ, ਅੰਗਹੀਣਾਂ ਨੂੰ ਅ, ਨਕਲੀ ਅੰਗ ਪ੍ਰਦਾਨ ਕਰਾਉਣਾ, ਹੋਰ ਕਈ ਅੰਗ ਅ, ਕਈ ਸਮ- ਅ, ਸੁਵਿਧਾਵਾਂ ਜਿਹੜੀਆਂ ਅੰਗਹੀਣਾਂ ਨੂੰ, ਇੱਥੋਂ ਤੱਕ ਕਿ ਅੰਗਹੀਣਾਂ ਨੂੰ ਵਿਆਹ ਤੱਕ ਦੇ ਕਾਰਜ ਵੀ ਸਾਡੀ ਸੰਸਥਾ ਨੇ ਕੀਤੇ ਆ।